ਬਾਈ, ਕੁਝ ਲੋਕਾਂ ਨੂੰ ਨਾ ਗਾਲਾਂ ਖਾਏ ਬਿਨਾਂ ਸਬਰ ਨਹੀਂ ਆਉਂਦਾ ਤੇ ਜਦੋਂ ਆਪ ਦੇ ਗਾਣੇ ਨਾ ਚੱਲਦੇ ਹੋਣ ਤਾਂ ਕਿੱਦਾਂ ਕੰਟਰੋਵਰਸੀ ਕਰਕੇ ਚਰਚਾ ਦੇ ਵਿੱਚ ਆਉਂਦੇ ਨੇ। ਹਾਂ, ਮੈਂ ਗੱਲ ਕਰ ਰਿਹਾ ਇਸ ਬੱਦ-NSEEB ਦੀ। ਬੱਦ-NSEEB ਨਾਮ ਘੈਂਟ ਦਿੱਤਾ ਸੀਗਾ aman aujla ਨੇ।
ਨਾ ਤਾਂ diljit ਬਾਈ ਤੁਸੀਂ ਮੈਸੇਜਾਂ 'ਚ ਜਵਾਬ ਦਿੰਦੇ ਹੋ, ਨਾ ਤੁਹਾਡੀ ਮੈਨੇਜਰ ਸੋਨਾਲੀ ਸਿੰਘ ਜਵਾਬ ਦਿੰਦੀ ਹੈ। ਲਾਈਕ ਆਹ ਚੀਜ਼ਾਂ ਛੱਡ ਦਿਓ, ਧਰਮ ਵੱਲ ਦੇਖੀਏ ਥੋੜ੍ਹਾ ਜਿਹਾ ਤੇ ਆਪਾਂ ਬਹੁਤ ਬੈਟਰ ਬਣਾ ਸਕਦੇ ਹਾਂ। ਕੇਸ ਵਧਾ ਕੇ ਪੱਗ ਬੰਨ੍ਹ ਸਕਦੇ ਹਾਂ ਆਪਾਂ।
ਜਨਾਬ ਜੀ ਨੇ ਸਿੱਧਾ ਪੰਗਾ ਲੈ ਲਿਆ diljit dosanjh ਨਾਲ ਤੇ ਇਲਜ਼ਾਮ ਇਹ ਲਗਾਇਆ ਕਿ diljit dosanjh ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚੀ ਆ, ਯਾਨੀ ਕਿ diljit dosanjh illuminati ਆ।
ਮੇਰੇ ਮੈਸੇਜ ਭਰੇ ਪਏ ਆ, ਲੋਕੀ ਮੈਨੂੰ ਗਾਲਾਂ ਕੱਢ ਰਹੇ ਆ, ਬਟ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਇਹ ਸੱਚ ਆ ਕਿਤੇ ਨਾ ਕਿਤੇ।
ਜੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਤੁਸੀਂ ਆਪਣੀ ਜਿਹੜੀ ਸੋਲ ਆ ਉਹ ਕਿਸੇ ਨੂੰ ਸ਼ੈਤਾਨ ਨੂੰ ਵੇਚ ਕੇ ਸਕਸੈਸਫੁਲ ਹੋ ਸਕਦੇ ਆ।
ਠੀਕ ਹੈ ਬਾਈ, ਇਹ ਵੀ ਮੰਨ ਲਿਆ, ਤੁਸੀਂ ਸਹੀ ਕਹਿ ਰਹੇ ਹੋ ਵੀ ਸ਼ੈਤਾਨ ਨੂੰ ਕੋਈ ਵੇਚ ਕੇ ਸਕਸੈਸਫੁਲ ਨਹੀਂ ਹੋਣਾ ਚਾਹੁੰਦਾ। ਤਾਂ ਬਾਈ ਮਿਹਨਤ ਤਾਂ ਦੋ ਜਗ੍ਹਾ ਤੇ ਵੀ ਕੈਟ ਵੀ ਕਰ ਰਹੀ ਹੈ।
illuminati ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਇੱਕ ਅਲੱਗ ਕਨਸੈਪਟ ਆ, ਪਰ ਇੱਥੇ ਆ ਬਾਈ ਜੀ ਦੇ ਮਿਰਚ ਲੜੀ ਆ ਤਰੱਕੀ ਨੂੰ ਲੈ ਕੇ। ਜਿਹੜਾ ਸਿੰਗਰ ਤਰੱਕੀ ਕਰਦਾ, ਜਾਂ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹ ਭੜਕੀਲੇ ਗਾਣੇ ਗਾਉਂਦਾ, ਤਾਂ ਲੋਕੀ ਉਸਦੇ ਖਿਲਾਫ ਹੋ ਜਾਂਦੇ ਨੇ, ਤੇ ਜਿਹਦੇ ਖਿਲਾਫ ਕੁਝ ਦਿਖਦਾ ਨਹੀਂ ਉਹਨੂੰ ਇਦਾਂ ਦੀਆਂ ਚੀਜ਼ਾਂ ਦੇ ਨਾਲ ਟਾਰਗੇਟ ਕੀਤਾ ਜਾਂਦਾ ਕਿ ਬਾਈ illuminati ਨੇ ਆਪਣੀ ਰੂਹ ਵੇਚੀ ਆ।
ਕਲੀਅਰ ਤਾਂ ਮੇਰਾ ਮਾਈਂਡ ਹਜੇ ਵੀ ਨਹੀਂ ਹੋਇਆ ਕਿਉਂਕਿ ਬਾਈ ਨੇ ਗੱਲ ਜੀ ਘੁਮਾਤੀ। ਹੋਪ ਹੁਣ ਬਾਈ ਕਲੀਅਰ ਕਰ ਦੂ।
ਇਹ ਸ਼ੁਰੂ ਤੋਂ ਹੀ ਹੁੰਦਾ ਹੈ, ਜੋ ਵੀ ਤਰੱਕੀ ਕਰਦਾ, ਚਾਹੇ ਉਹ ਕਲਾਕਾਰੀ ਦੇ ਖੇਤਰ 'ਚ ਹੋਵੇ, ਚਾਹੇ ਬਿਜ਼ਨਸਮੈਨ ਹੋਵੇ, ਚਾਹੇ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਜੋ ਵੀ ਤਰੱਕੀ ਕਰਦਾ ਉਸ ਨੂੰ ਲੱਤਾਂ ਖਿੱਚਣ ਲਈ ਅਲੱਗ-ਅਲੱਗ ਤਰੀਕੇ ਦੇ ਨੁਕਤੇ ਅਪਣਾਏ ਜਾਂਦੇ ਨੇ, ਕੁਝ ਗੱਲਾਂ ਕਹੀਆਂ ਜਾਂਦੀਆਂ ਨੇ, ਲੋਕਾਂ ਨੂੰ ਮੂਰਖ ਬਣਾਇਆ ਜਾਂਦਾ। ਤੇ ਵੱਧ ਦੁੱਖ ਉਦੋਂ ਲੱਗਦਾ ਜਦੋਂ ਉਹਨਾਂ ਦੇ ਹੀ ਭਾਈਚਾਰੇ, ਉਹਨਾਂ ਦੇ ਹੀ ਸਮਾਜ ਦੇ ਵਿੱਚ ਦੇ ਲੋਕ ਆ ਕੇ ਤੁਹਾਡੀਆਂ ਇਦਾਂ ਲੱਤਾਂ ਖਿੱਚਦੇ ਨੇ। ਪਹਿਲਾਂ ਇਸਨੇ ਕਿਵੇਂ ਚਰਚਾ ਦੇ ਵਿੱਚ ਆਉਣ ਲਈ ਕਿੱਦਾਂ ਸਿੱਧੂ ਮੂਸੇਵਾਲੇ ਨੂੰ ਟਾਰਗੇਟ ਕੀਤਾ ਸੀ, ਜਦਕਿ ਉਹ ਇਨਸਾਨ ਇਸ ਦੁਨੀਆ ਦੇ ਵਿੱਚ ਵੀ ਨਹੀਂ ਸੀ।
ਜਿਹਾ ਸਿੱਧੂ ਸੀਗਾ, ਐ ਲਾ ਲਓ ਵੀ ਉਹੀ ਜਿਹਾ ਹੀ ਮੈਂ ਆ। ਮੈਂ ਵੀ ਉਹੀ ਰੈਲਮ ਦਾ ਬੰਦਾ ਵਾਂ, ਮੈਂ ਵੀ ਉਹਨਾਂ ਲੋ ਟਾਈਮ ਦੇਖਿਆ, ਮੈਂ ਵੀ ਉਵੇਂ ਉੱਠਿਆ।
ਜਿਹੜੇ ਬੰਦੇ ਨੂੰ ਐਡੀ ਸ਼ਰਮ ਨਹੀਂ ਕਿ ਜੋ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ, ਮਤਲਬ ਇਦਾਂ ਦੀਆਂ ਗੱਲਾਂ ਬੋਲ ਰਿਹਾ ਕਿ ਜਿਸ ਦੇ ਵਿੱਚ ਇਹ ਲੱਗੇ ਕਿ ਮੈਂ ਸਿੱਧੂ ਤੋਂ ਵੱਡਾ ਸੀ। ਜਿਸ ਇਨਸਾਨ ਨੂੰ ਐਡੀ ਸ਼ਰਮ ਨਹੀਂ, ਉਹ ਕਿੱਦਾਂ ਕਿਸੇ ਦੂਸਰੇ ਵੱਡੇ ਕਲਾਕਾਰ ਦੀ ਤਰੱਕੀ ਜਰ ਸਕਦਾ।
ਮੈਨੂੰ ਕਹਿ ਰਹੇ ਆਪਾਂ ਆਹ ਕਰ ਦਾਂਗੇ, ਤੂੰ ਆਹ ਕਰਦੀ। ਮੈਂ ਕਿਹਾ ਬਾਈ ਮੈਨੂੰ ਤੇਰੇ ਵੱਲੋਂ ਕੁਛ ਨਹੀਂ ਚਾਹੀਦਾ। ਐਡੇ ਤਾਂ ਹੈ ਨਹੀਂ ਅਸੀਂ ਵੀ ਬਾਹਾਂ 'ਚ ਉਹ ਚੂੜੀਆਂ ਪਾਈਆਂ ਹੋਈਆਂ, ਹਾਂਜੀ ਭਾਈ ਵੀ ਮੈਂ ਮੈਂ ਕਲਾਕਾਰ ਆ, ਮੈਂ ਕੁਛ ਨਹੀਂ ਕਹੂੰਗਾ, ਮੈਂ ਕਲਾਕਾਰ ਨਹੀਂ ਗਾ। ਅੰਦਰ ਮੈਨੂੰ ਕਾਲ ਆਈ, ਮੈਨੂੰ ਕਾਲ ਲਾ ਕੇ ਕਹਿੰਦਾ ਜਾਂ ਤਾਂ ਸਾਡੇ ਹਿਸਾਬ ਨਾਲ ਚੱਲੋ ਜਾਂ ਫਿਰ ਆਪਦੇ ਹਿਸਾਬ ਨਾਲ ਚੱਲੋ। ਮੈਂ ਕਿਹਾ ਬਾਈ ਤੁਹਾਡੇ ਹਿਸਾਬ ਨਾਲ ਤਾਂ ਮੈਂ ਪਹਿਲੇ ਦਿਨੋਂ ਹੀ ਨਹੀਂ ਚੱਲ ਰਿਹਾ। ਨੈੱਟ ਤੇ ਪੁੱਠਾ ਚੱਲੇਂਗੇ, ਮੈਂ ਨੈੱਟ ਤੇ ਪੁੱਠਾ ਚੱਲ ਜੂ। ਓਲਡ ਸਕੂਲ ਕੀਤਾ, ਮੈਨੂੰ ਮੈਨੂੰ ਬਥੇਰੇ ਆਰਟਿਸਟ ਮਿਲੇ, ਮੇਰੇ ਨਾਲ ਕਲੈਬ ਕਰਕੇ ਚਲੇ ਗਏ, ਮੈਨੂੰ ਫੋਲੋ ਵੀ ਨਹੀਂ ਕੀਤਾ ਇੰਸਟਾਗ੍ਰਾਮ ਤੇ। ਅਸੀਂ ਕਹਿੰਦੇ ਹੁੰਦੇ ਆਹ ਯਾਰ ਆ ਸਾਡਾ, ਆਹ ਯਾਰ ਆ, ਕੋਈ ਯਾਰ ਯੂਰ ਨਹੀਂ।
ਇਹਨੇ diljit ਦੇ ਖਿਲਾਫ ਲੋਕਾਂ ਨੂੰ ਭੜਕਾਉਣ ਲਈ diljit ਦੀ ਇਹ ਫੋਟੋ ਸ਼ੇਅਰ ਕੀਤੀ ਜਿੱਥੇ diljit dosanjh ਪੱਗ ਤੋਂ ਬਿਨਾਂ ਹੈ, ਤੇ ਇਹ ਫੋਟੋ ਕਾਫੀ ਸਾਲਾਂ ਤੋਂ ਵਾਇਰਲ ਹੁੰਦੀ ਆ ਰਹੀ ਹੈ। ਅਲੱਗ-ਅਲੱਗ ਟਾਈਮ ਤੇ ਇਹ ਸਾਹਮਣੇ ਆ ਜਾਂਦੀ ਹੈ ਜਦੋਂ diljit dosanjh ਨੂੰ ਕੋਈ ਟਾਰਗੇਟ ਕਰਦਾ, ਸਭ ਤੋਂ ਪਹਿਲਾਂ ਇਹ ਫੋਟੋ ਚੱਕ ਲੈਂਦਾ। ਹੁਣ ਇਹ ਫੋਟੋ ਓਰੀਜਨਲ ਆ ਜਾਂ ਫੇਕ ਆ ਜਾਂ ਕੀ ਆ, ਉਹ ਵੀ ਇੱਕ ਅਲੱਗ ਕਨਸੈਪਟ ਆ, ਉਸ ਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ। ਅਗਰ ਗੱਲ ਕਰੀਏ ਦਸਤਾਰ ਨੂੰ ਵਰਲਡ ਵਾਈਡ ਲੈਵਲ ਤੱਕ ਪਹੁੰਚਾਉਣ ਦੀ, ਤਾਂ diljit dosanjh ਦੇ ਨਾਮ ਨੂੰ ਤੁਸੀਂ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਅੱਜ ਵੀ ਜੋ ਉਸਦੇ ਸ਼ੋਅ ਹੁੰਦੇ ਨੇ, ਕਨਸਰਟਸ ਹੁੰਦੇ ਨੇ, ਉਹਨਾਂ ਵਿੱਚ ਦਸਤਾਰ ਨੂੰ ਉਹ ਮੁੱਖ ਰੱਖਦਾ। ਤੁਸੀਂ ਉਹਨਾਂ ਨੂੰ ਆਪਣੀ ਰੋਜ਼ਾਨਾ ਲਾਈਫ ਦੇ ਵਿੱਚ ਤਾਂ ਤੁਸੀਂ ਬਿਨਾਂ ਦਸਤਾਰ ਦੇ ਦੇਖ ਸਕਦੇ ਹੋਵੋਗੇ, ਪਰ ਜਦੋਂ ਐਡੇ ਵੱਡੇ ਵਰਲਡ ਵਾਈਡ ਲੈਵਲ ਤੇ ਜਿੱਥੇ ਉਹ ਇੱਕ ਕਮਿਊਨਿਟੀ ਨੂੰ ਦਰਸਾਉਂਦਾ ਹੁੰਦਾ, ਉੱਥੇ ਉਹ ਦਸਤਾਰ ਦੇ ਵਿੱਚ ਜ਼ਰੂਰ ਨਜ਼ਰ ਆਉਂਦੇ ਨੇ।
ਬਹੁਤ ਬੈਟਰ ਬਣਾ ਸਕਦੇ ਹਾਂ, ਕੇਸ ਵਧਾ ਕੇ ਪੱਗ ਬੰਨ੍ਹ ਸਕਦੇ ਹਾਂ ਆਪਾਂ, ਹਨਾ, ਤਾਂ ਕਿ ਕੱਲ੍ਹ ਨੂੰ ਗੋਰਾ ਕੋਈ ਪੁੱਛੇ ਕਿ you are real, ਤੇ ਆਪਾਂ ਉਹਨੂੰ ਕੁਛ ਦੱਸ ਸਕੀਏ।
diljit ਨੂੰ ਪੱਗ ਬੰਨ੍ਹਣ ਤੇ ਪੱਗ ਦੀ ਇੱਜ਼ਤ ਕਰਨ ਦੀ ਸਲਾਹ ਦੇਖ ਲਓ ਕੌਣ ਦੇ ਰਿਹਾ, ਜੋ ਖੁਦ ਇਹ ਕਹਿੰਦਾ ਕਿ ਦਸਤਾਰ ਨਾਲ ਪੱਗ ਨੂੰ ਦੇਖ ਕੇ ਕੁੜੀਆਂ ਬਹੁਤ ਸੈੱਟ ਹੁੰਦੀਆਂ।
You're gonna, if you're a turban guy, man, you're gonna get the more, more girls, more money, more fame. You got me? Just wanna say that. Like,
ਸੋਚ ਤੇ ਮੈਂਟੈਲਿਟੀ ਤੁਹਾਡੀ ਇੰਨੀ ਕੁ ਆ, ਅਗਰ ਕਿਸੇ ਨੂੰ ਟਾਰਗੇਟ ਕਰਨਾ ਹੋਵੇ ਤਾਂ ਤੁਸੀਂ ਵੱਡੇ ਵਿਦਵਾਨ ਬਣ ਜਾਂਦੇ ਹੋ। ਤੁਹਾਨੂੰ ਸਭ ਨੂੰ ਲੱਗ ਰਿਹਾ ਹੋਣਾ ਕਿ ਬੱਦ-NSEEB ਨੇ ਉੱਡਦਾ ਹੋਇਆ ਤੀਰ ਕਿਉਂ ਲੈ ਲਿਆ, ਕਿਉਂ diljit ਨੂੰ ਹੁਣੇ ਬੋਲਿਆ, ਪਹਿਲਾਂ ਕਿਉਂ ਨਹੀਂ ਬੋਲਿਆ। ਇਸ ਦੇ ਪਿੱਛੇ ਦਾ ਕਾਰਨ ਕੁਝ ਹੋਰ ਹੈ।
ਨਾਮ ਦੇ ਲਈ ਹਰ ਅੱਗੇ ਖੋਲੇ ਸਲਵਾਰ, ਤੇਰੀ ਗੰਗੂ ਵਾਲੀ ਮੱਤ ਉਹ ਤੂੰ ਕਾਹਦਾ ਸਰਦਾਰ। ਸੱਪਾਂ ਵਾਂਗੂ ਡਾਂਗੇ ਆਪਣੇ ਹੀ ਬਣਿਆ ਗੱਦਾਰ, ਸਿੱਖ ਸਾਡੇ ਘਰੇ ਸਾਡੇ ਨਾਲ ਬਣੇ ਹੁਸ਼ਿਆਰ।
ਪਿੱਛੇ ਦਾ ਕਾਰਨ ਹੈ ਜੈਲਸੀ। ਜੈਲਸੀ ਆਪਣੇ ਨਾਲ ਦੇ ਕਲਾਕਾਰਾਂ ਤੋਂ, ਜੋ ਇਹਦੇ ਨਾਲ ਕਲਾਕਾਰ ਹੁੰਦੇ ਸੀਗੇ ਉਹ ਅੱਜ ਕਿਤੇ ਉੱਤੇ ਲੈਵਲ ਤੇ ਪਹੁੰਚ ਗਏ ਨੇ ਤੇ ਅੱਜ ਇਸ ਦੇ ਗਾਣੇ ਨਹੀਂ ਚੱਲਦੇ, ਕੋਈ ਇਸ ਨੂੰ ਸੁਣਦਾ ਨਹੀਂ ਤੇ ਇਹ ਚਰਚਾ ਵਿੱਚ ਆਉਣਾ ਚਾਹੁੰਦਾ ਇਹ ਚੀਜ਼ਾਂ ਬੋਲ ਕੇ। ਤੇ ਜੈਲਸੀ ਕਿਸ ਤੋਂ ਹੋਈ? ਜੈਲਸੀ ਆਈ ਨੂੰ ਸੁਲਤਾਨ ਤੋਂ। ਸੁਲਤਾਨ ਨਾਲ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ, ਤਿੰਨ ਚਾਰ ਸਾਲ ਪਹਿਲਾਂ ਇਹਦਾ ਵਿੱਚ ਕਾਫੀ ਵਿਵਾਦ ਖੜਾ ਹੋਇਆ ਸੀਗਾ, ਇੱਕ ਦੂਜੇ ਨੂੰ ਡਿਸ ਵਾਰ ਚੱਲੀ ਸੀ, ਇਹਨਾਂ ਨੇ ਇੱਕ ਦੂਜੇ ਨੂੰ ਰੈਪ ਰਾਹੀਂ ਜਵਾਬ ਦਿੱਤੇ ਸੀਗੇ ਤੇ ਸੁਲਤਾਨ ਨੇ ਚੰਗੀ ਟਿਕਾ ਕੇ ਸੀ ਇਹਦੀ।
ਮੰਗ ਬਾਬਿਆਂ ਦੇ ਧਰਮਾਂ ਦੀ ਕਰਦਾ ਭਕਾਈ, ਸੰਗ ਪਾੜਨੇ ਨਾ ਦੱਸ ਕਿਹੜਾ ਬਦਲੂ ਸਚਾਈ। ਤੈਥੋਂ ਕਿਤੇ ਚੰਗਾ ਖੁਸਰੇ ਹੀ ਗਾ ਲੈਂਦੇ ਨੇ, ਤੈਥੋਂ ਜ਼ਿਆਦਾ ਪੈਸੇ ਖੁਸਰੇ ਬਣਾ ਲੈਂਦੇ ਨੇ।
ਤੇ ਹੁਣ ਇਹ ਮੱਚਿਆ ਬੈਠਿਆ ਸੀ ਸੁਲਤਾਨ ਤੋਂ ਤੇ ਇਹਨੇ ਦੇਖਿਆ diljit ਤੇ ਸੁਲਤਾਨ ਹੁਣ ਇਕੱਠੇ ਨੇ, ਤਾਂ ਇਹਨੇ diljit ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਹੋਰ ਵੀ ਕਾਫੀ ਕੁਝ ਬੋਲਿਆ diljit ਨੂੰ ਤੇ ਧਮਕੀਆਂ ਵੀ ਦੇ ਰਿਹਾ ਕਿ ਤੇਰਾ ਕੁਝ ਇਦਾਂ ਦਾ ਡਾਟਾ ਜਾਂ ਤੁਹਾਡਾ ਕੁਝ ਇਦਾਂ ਦਾ ਡਾਟਾ ਮੇਰੇ ਕੋਲ ਪਿਆ, ਅਗਰ ਮੈਂ ਤੁਹਾਡਾ ਉਹ ਸਾਹਮਣੇ ਕਰਦਾ ਤਾਂ ਤੁਸੀਂ ਕੱਖ ਦੇ ਨਹੀਂ ਰਹਿਣਾ। ਇਦਾਂ ਦੀਆਂ ਧਮਕੀਆਂ ਕੁਝ ਦੇ ਰਿਹਾ ਤੇ ਜਿਸ ਦੇ ਵਿੱਚ diljit ਦੀ ਟੀਮ ਨੂੰ ਵੀ ਟਾਰਗੇਟ ਕਰ ਰਿਹਾ। ਤੇ diljit dosanjh ਉਹਨਾਂ ਨੇ ਕਮੈਂਟ ਕਰਕੇ ਇਹ ਵੀ ਪੁੱਛਿਆ ਸੀਗਾ ਕਿ ਪੰਜਾਬ ਦਾ ਯੂਥ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਆਪਣੀ ਜਿਹੜੀ ਆਤਮਾ ਕਿੰਨੇ ਰੁਪਏ ਦੀ ਵਿਕਦੀ ਹੈ, ਤੇ ਉਸ ਤੋਂ ਬਾਅਦ ਵੀ ਨਹੀਂ ਟਲਿਆ। ਇਦਾਂ ਦੀ ਕਾਫੀ ਲੋਕ ਹੁੰਦੇ ਨੇ ਜੋ ਇੱਕ ਵੱਡੇ ਆਰਟਿਸਟ ਦੇ ਵਿਰੁੱਧ ਚੱਲਦੇ ਨੇ ਜਾਂ ਖਾਰ ਖਾਣੀ ਸ਼ੁਰੂ ਕਰ ਦਿੰਦੇ ਨੇ ਜਾਂ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਉਹ ਆਰਟਿਸਟ ਪਸੰਦ ਨਹੀਂ ਆਉਂਦਾ, ਕੋਈ ਇਦਾਂ ਦੀ ਗੱਲ ਹੁੰਦੀ ਹੈ, ਉਹ ਜਿਹੜੀ ਇਹਦੀ ਸਪੋਰਟ ਦੇ ਵਿੱਚ ਆ ਕੇ diljit ਨੂੰ ਮਾੜਾ ਚੰਗਾ ਬੋਲਦੇ ਨੇ। ਉਹਦੇ ਵੀ ਸਕਰੀਨਸ਼ਾਟ, ਐਡੀ ਬੱਚਿਆਂ ਵਾਲੀ ਮੈਂਟੈਲਿਟੀ ਇਹਦੀ, ਉਹ ਸਾਰਿਆਂ ਦੇ ਸਕਰੀਨਸ਼ਾਟ ਕਮੈਂਟ ਜੋ ਕਰ ਰਹੇ ਨੇ ਆਪਣੇ ਸਟੋਰੀਆਂ ਦੇ ਵਿੱਚ ਪਾ ਰਿਹਾ ਤੇ ਬਾਅਦ ਵਿੱਚ ਇੱਕ ਸਟੋਰੀ ਦੇ ਵਿੱਚ ਲਿਖ ਰਿਹਾ ਕਿ ਮੈਂ diljit ਵੱਡਾ ਆਰਟਿਸਟ ਆ, ਮੈਂ ਹੋਰ ਕੁੱਤੇ ਖਾਣੀ ਨਹੀਂ ਕਰਨੀ ਚਾਹੁੰਦਾ ਉਹਨਾਂ ਦੀ। ਗੱਲ ਸਿੰਪਲ, ਅਗਰ ਕੋਈ ਵੀ ਬੰਦਾ diljit ਖਿਲਾਫ ਇਹਦੇ ਡੀਐਮ ਦੇ ਵਿੱਚ ਜਾ ਕੇ ਬੋਲਦਾ, ਇਹ ਝੱਟ ਦੇ ਕੇ ਸਟੋਰੀ ਦੇ ਵਿੱਚ ਪਾ ਦਿੰਦਾ। ਤੇ ਉਹ ਚੀਜ਼ਾਂ ਵੀ ਇਹਨੂੰ ਜ਼ਰੂਰ ਪਾਉਣੀਆਂ ਚਾਹੀਦੀਆਂ ਜੋ ਇਹਨੂੰ ਗਾਲਾਂ ਪੈ ਰਹੀਆਂ ਨੇ ਤੇ ਜੋ ਇਹਨੇ ਖੁਦ ਕਬੂਲੀਆਂ ਨੇ ਕਿ ਮੈਨੂੰ ਬਹੁਤ ਗਾਲਾਂ ਕੱਢ ਰਹੇ ਨੇ ਲੋਕੀ।
ਮੇਰੇ ਮੈਸੇਜ ਭਰੇ ਪਏ ਆ, ਲੋਕੀ ਮੈਨੂੰ ਗਾਲਾਂ ਕੱਢ ਰਹੇ ਆ।
ਯਾਰ ਕੱਢਣ ਵੀ ਕਿਉਂ ਨਾ, ਇੱਕ ਬੰਦਾ ਜੋ ਦਸਤਾਰ ਨੂੰ ਕਿੱਡੇ ਵੱਡੇ ਲੈਵਲ ਤੇ ਲੈ ਕੇ ਜਾ ਰਿਹਾ, ਬਾਹਰਲੇ ਬੰਦੇ ਤਾਂ ਜ਼ਰੂਰ ਕਹਿ ਸਕਦੇ ਨੇ ਇਹ ਚੀਜ਼ਾਂ ਨੂੰ, ਕੰਗਨਾ ਵਰਗੀ ਟਾਰਗੇਟ ਕਰ ਸਕਦੀ ਹੈ ਇਦਾਂ ਦੀ ਚੀਜ਼ਾਂ ਨੂੰ। ਅਗਰ ਖੁਦ ਪੰਜਾਬੀ ਬੰਦਾ ਜੋ ਕਿਸਾਨੀ ਧਰਨੇ ਦੇ ਵਿੱਚ ਕਿਸਾਨਾਂ ਦੇ ਵਿਰੋਧ ਨਾਲ ਖੜਾ ਹੋਵੇ, ਕਿਸਾਨਾਂ ਦੇ ਨਾਲ ਆ ਕੇ ਜੋ ਉਸਨੇ ਡੋਨੇਸ਼ਨ ਕੀਤੀ ਸੀਗੀ, ਉਹ ਵੀ ਸਭ ਨੂੰ ਪਤਾ ਬਾਈ ਕਿੱਦਾਂ ਆ ਕੇ ਧਰਨੇ ਦੇ ਵਿੱਚ ਨੀਚੇ ਬੈਠਿਆ ਸੀਗਾ ਤੇ ਡੋਨੇਟ ਕਰਕੇ ਗਿਆ ਸੀਗਾ। ਅਗਰ ਕੋਈ ਇਨਸਾਨ ਪੰਜਾਬ ਪੱਖੀ ਦਰਦ ਰੱਖਦਾ ਤੇ ਉੱਨੀ ਸੌ ਚੁਰਾਸੀ ਫਿਲਮ diljit ਨੇ ਦਿੱਤੀ ਤੇ ਹੁਣ ਜਸਵੰਤ ਸਿੰਘ ਖਾਲੜਾ ਫਿਲਮ ਲੈ ਕੇ ਆ ਰਹੇ ਨੇ diljit dosanjh. ਹਾਂ, ਬਤੌਰ ਆਰਟਿਸਟ ਆਰਟਿਸਟ ਨੂੰ ਜਿੰਦਾ ਆਪਣੇ ਜੀਵਨ ਚਲਾਉਣ ਲਈ ਕੁਝ ਕਮਰਸ਼ੀਅਲ ਫਿਲਮਾਂ ਵੀ ਕਰਨੀਆਂ ਪੈਂਦੀਆਂ ਨੇ। ਚਮਕੀਲਾ ਫਿਲਮ diljit ਨੇ ਕੀਤੀ, ਚਮਕੀਲੇ ਦੇ ਵੀ ਅਲੱਗ ਤੋਂ ਇੱਕ ਫੈਨ ਕੈਟਾਗਰੀ ਹੈਗੀ ਆ, ਸ਼ਾਇਦ ਹੋ ਸਕਦਾ ਬੱਦ-NSEEB ਵੀ ਚਮਕੀਲਾ ਸੁਣਦਾ ਰਹਿੰਦਾ ਹੋਵੇ, ਪਰ ਹੁਣ ਜਦੋਂ ਗੱਲ diljit dosanjh ਤੇ ਆ ਗਈ ਤਾਂ ਜ਼ਰੂਰ diljit ਦੇ ਖਿਲਾਫ ਬੋਲੂਗਾ ਤੇ ਚਮਕੀਲੇ ਨੂੰ ਵੀ ਮਾੜਾ ਬੋਲੂਗਾ। ਕਈ ਲੋਕਾਂ ਨੂੰ ਪਸੰਦ ਹੁੰਦਾ ਸੀ ਚਮਕੀਲਾ, ਕਈਆਂ ਨੂੰ ਨਹੀਂ ਆਉਂਦਾ, ਪਰ ਬਤੌਰ ਆਰਟਿਸਟ ਜਦੋਂ ਤੁਹਾਡੇ ਕੋਲ ਕੋਈ ਫਿਲਮ ਆਉਂਦੀ ਆ, ਤੁਸੀਂ ਉਸ ਦੇ ਉੱਤੇ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਕਿਸੇ ਦੇ ਫੈਨ ਹੋ ਜਾਂ ਕਿਸੇ ਚੀਜ਼ ਨੂੰ ਸੁਣਦੇ ਰਹੇ ਹੋ, ਇਹ ਬਾਈ ਦੀ ਪਰਸਨਲ ਚੋਇਸ ਹੋ ਸਕਦੀ ਹੈ ਕਿ ਉਹਨਾਂ ਨੇ ਇਹ ਫਿਲਮ ਕਰਨੀ ਹੈ ਜਾਂ ਨਹੀਂ ਕਰਨੀ, ਕਿਉਂਕਿ diljit ਇੱਕ ਕਲਾਕਾਰ ਹੈ ਤੇ ਕਲਾਕਾਰ ਆਪਣੇ ਕੰਮ ਤੋਂ ਦੂਰ ਨਹੀਂ ਭੱਜ ਸਕਦਾ। ਅਗਰ ਤੁਸੀਂ ਗਿਆਨ ਦੀਆਂ ਗੱਲਾਂ ਲੈਣੀਆਂ ਨੇ, ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਗਿਆਨ ਦੇਵੇ, ਤਾਂ ਬਥੇਰੇ ਇਦਾਂ ਦੇ ਆਰਟਿਸਟ ਨੇ। ਆਰਟਿਸਟ ਛੱਡੋ, ਤੁਸੀਂ ਗੁਰਦੁਆਰਾ ਸਾਹਿਬ ਜਾਓ, ਬਾਬਾ ਜੀ ਰਾਗੀ ਸਿੰਘਾਂ ਨੂੰ ਸੁਣੋ, ਉੱਥੋਂ ਤੁਸੀਂ ਗਿਆਨ ਦੀਆਂ ਗੱਲਾਂ ਲੈ ਸਕਦੇ ਹੋ। ਤੁਸੀਂ ਇੱਕ ਕਲਾਕਾਰ ਦੇ ਉੱਤੇ ਮੋਢਿਆਂ ਦੇ ਉੱਤੇ ਇਹ ਚੀਜ਼ ਨਹੀਂ ਥੋਪ ਸਕਦੇ ਕਿ ਤੂੰ ਆਹੀ ਕਰ, ਤੂੰ ਆਹੀ ਕਰ। ਇੱਕ ਆਰਟਿਸਟ ਇੰਡੀਪੈਂਡੈਂਟ ਆ। ਅਗਰ ਤੁਸੀਂ ਆਰਟਿਸਟ ਦੇ ਉੱਤੇ ਬੰਦਿਸ਼ਾਂ ਲਗਾ ਦੋਗੇ, ਆਰਟਿਸਟ ਨੂੰ ਸੋਚਣ ਲਈ ਕਹੋਗੇ ਤੂੰ ਸਾਡੇ ਅਕੋਰਡਿੰਗ ਚੱਲ, ਤਾਂ ਆਰਟਿਸਟ ਆਪਣੀ ਕਲਾ ਦਾ ਪ੍ਰਦਰਸ਼ਨ ਖੁੱਲ੍ਹ ਕੇ ਕਿਵੇਂ ਕਰ ਸਕੂਗਾ? ਚਲੋ ਸਭ ਕੁਝ ਹੋਇਆ, ਇਹਨੇ ਜਵਾਬ ਮੰਗਿਆ, diljit dosanjh ਨੇ ਉਹਨੂੰ ਜਵਾਬ ਦਿੱਤਾ, ਰਿਪਲਾਈ ਕੀਤਾ। illuminati ਹੈ ਜਾਂ ਨਹੀਂ ਹੈ, ਇਸ ਦੇ ਉੱਤੇ ਵੀ diljit dosanjh ਨੇ ਟਿੱਪਣੀ ਕੀਤੀ ਸੀ ਕਿ ਇੱਕ ਓਮਕਾਰ ਵੀ ਸਭ ਕੁਝ ਉਹੀ ਆ। ਆਹ ਸਟੋਰੀਆਂ ਨੂੰ ਤੁਸੀਂ ਪੜ੍ਹ ਸਕਦੇ ਹੋ ਬਾਈ ਨੇ ਕੀ ਕੀ ਕਹੀਆਂ ਨੇ। ਤੇ ਹਾਂ, ਕੁਝ ਗੱਲਾਂ ਇਦਾਂ ਦੀਆਂ ਨੇ ਜੋ diljit dosanjh ਨੂੰ ਸ਼ੁਰੂ ਤੋਂ ਕਾਫੀ illuminati ਲੋਕੀ ਚੀਜ਼ਾਂ ਦੇ ਨਾਲ ਜੋੜ ਰਹੇ ਨੇ, ਉਹ ਉਹਨਾਂ ਨੂੰ ਜਵਾਬ ਦੇਣ ਲਈ diljit dosanjh ਕੁਝ ਪੰਗੇ ਲੈਂਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਫੋਟੋ ਹੀ ਪੋਸਟ ਕੀਤੀ ਸੀ ਜਿਸ ਦੇ ਵਿੱਚ illuminati ਇੱਕ ਸਾਈਨ ਸੀ, ਉਹ ਹੇਟਰਾਂ ਨੂੰ ਜਲਾਉਣ ਲਈ ਸੀ। ਪਰ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ, ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਅਗਰ ਕੁਝ ਲੋਕਾਂ ਦੀ ਸੋਚ ਹੈ ਕਿ ਇਸ ਦੇ ਪਿੱਛੇ ਕੋਈ ਨੈਗੇਟਿਵ ਸ਼ਕਤੀ ਹੈ, ਤਾਂ ਤੁਹਾਨੂੰ ਉਹ ਚੀਜ਼ਾਂ ਖੁਦ ਤੋਂ ਨਹੀਂ ਕਰਨੀਆਂ ਚਾਹੀਦੀਆਂ। ਭਾਵੇਂ ਤੁਸੀਂ ਹੇਟਰਾਂ ਨੂੰ ਇੱਕ ਸੜਾਉਂਦੇ ਹੋਵੋ ਜਾਂ ਮਜ਼ਾਕ ਦੇ ਤੌਰ ਤੇ ਕਰਦੇ ਹੋਵੋ, ਉਹ ਵੀ ਤੁਹਾਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹ ਚੀਜ਼ਾਂ ਨਹੀਂ ਸਹੀ ਅਗਰ ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ। ਜਿੱਥੇ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਦੇ ਕਾਲੇ ਗੋਰੇ ਐਡੇ ਐਡੇ ਨਾਮੀ ਲੋਕੀ ਇਸ ਪੰਜਾਬੀ ਸਿਤਾਰੇ ਦੇ ਫੈਨ ਨੇ, ਉੱਥੇ ਹੀ ਸਾਡੇ ਆਪਣੇ ਲੋਕ ਕੁਝ ਲੱਗੇ ਹੋਏ ਨੇ ਲੱਤਾਂ ਖਿੱਚਣ ਵਾਸਤੇ। ਪਹਿਲਾਂ ਇਹ ਚੀਜ਼ ਹੋ ਚੁੱਕੀ ਆ, ਪਹਿਲਾਂ ਹੋਈ ਆ ਸਿੱਧੂ ਮੂਸੇਵਾਲੇ ਨਾਲ, ਭਾਵੇਂ ਉਹ illuminati ਵਾਲੀ ਚੀਜ਼ ਨਾਲ ਨਾ ਸਹੀ, ਉਸ ਨੂੰ ਇਹ ਕਹਿ ਕੇ ਟਾਰਗੇਟ ਕਰ ਦਿੱਤਾ ਜਾਂਦਾ ਸੀਗਾ ਕਿ ਬਾਈ ਇਹ ਚੱਕਵੇਂ ਗਾਣੇ ਗਾਉਂਦਾ, ਹਥਿਆਰਾਂ ਵਾਲੇ ਗਾਣੇ ਗਾਉਂਦਾ। ਤੇ ਆਖਰਕਾਰ ਨਤੀਜਾ ਕੀ ਹੋਇਆ? ਬਾਈ ਦੇ ਜਾਣ ਤੋਂ ਬਾਅਦ ਹੁਣ ਸਾਰੇ ਬਾਈ ਦੇ ਜਿੰਨੇ ਵੀ ਗਾਣੇ ਆਉਂਦੇ ਨੇ, ਚਾਹੇ ਉਸ ਦੇ ਵਿੱਚ ਕੋਈ ਚੱਕਵੀਂ ਗੱਲ ਹੋਵੇ, ਚਾਹੇ ਹਥਿਆਰ ਦੀ ਗੱਲ ਹੋਵੇ, ਚਾਹੇ ਕੋਈ ਮੈਸੇਜ ਦੇਣ ਵਾਲੀ ਗੱਲ ਹੋਵੇ, ਸਾਰੇ ਚੁੱਪ ਸੁਣਦੇ ਨੇ, ਉਸ ਦਾ ਕੋਈ ਵਿਰੋਧ ਨਹੀਂ ਕਰਦਾ। ਸਾਰੇ ਕਹਿੰਦੇ ਨੇ ਕਿ ਸਿੱਧੂ ਬਾਈ ਕਮਾਲ ਸੀ ਤੇ ਅੱਜ diljit ਬਾਈ ਸਾਡੇ ਵਿੱਚ ਨੇ ਤੇ ਤਰੱਕੀਆਂ ਕਰ ਰਹੇ ਨੇ ਤੇ ਸ- ਅਸੀਂ ਲੱਗੇ ਹੋਏ ਹਾਂ ਉਹਨਾਂ ਦੀ ਲੱਤਾਂ ਖਿੱਚਣ ਵਾਸਤੇ। ਖੈਰ, ਅੱਜ ਦੀ ਵੀਡੀਓ ਥੋੜ੍ਹੀ ਅਲੱਗ ਸੀਗੀ, ਐਦਾਂ ਨਾਰਮਲੀ ਆਪਾਂ ਵੀਡੀਓ ਬਣਾਉਂਦੇ ਨਹੀਂ, ਨਾ ਮੈਂ ਬੋਲਦਾ, ਪਰ ਥੋੜ੍ਹਾ ਜਿਹਾ ਕਨਸੈਪਟ ਇਹ ਇਸ ਦੇ ਬਾਰੇ ਬੋਲਣਾ ਵੀ ਜ਼ਰੂਰੀ ਸੀ। ਤੁਹਾਨੂੰ ਬਾਕੀ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਕਿ diljit dosanjh ਸਹੀ ਹੈ ਜਾਂ ਬੱਦ-NSEEB ਸਹੀ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਤੈਨੂੰ ਤਾਂ ਗਾਲ ਵੀ ਨਹੀਂ ਕੱਢ ਸਕਦਾ, ਕਿਉਂਕਿ ਲੋਕੀ ਕਹਿੰਦੇ ਤੂੰ ਮੇਰੀ ਨਜਾਇਜ਼ ਔਲਾਦ ਆ।